ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਅੱਜ ਜੋ ਹਮਲਾ ਹੋਇਆ ਹੈ ਗੁਰੂ ਘਰ ਦੇ ਅੰਦਰ ਹਰਿਮੰਦਰ ਸਾਹਿਬ ਦੀ ਡਿਊਟੀ ਤੇ, ਇਹਦੀ ਜਿੰਨੀ ਕਰੜੇ ਸ਼ਬਦਾਂ 'ਚ ਨਿਖੇਧੀ ਕੀਤੀ ਜਾਵੇ ਉਨੀ ਘੱਟ ਹੈ। ਇੱਕ ਬਹੁਤ ਹੀ, ਮੈਂ ਸਮਝਦਾ ਕੋਈ ਵੀ ਸਿੱਖ ਇਸ ਕਿਸਮ ਦੀ ਘਟੀਆ ਤੇ ਡਰਪੋਕ ਹਰਕਤ ਨਹੀਂ ਕਰ ਸਕਦਾ। ਬਾਨਾ ਚਾਹੇ ਕੋਈ ਪਾ ਰੱਖਿਆ ਹੋਵੇ, ਪਰ ਮੈਂ ਨਹੀਂ ਸਮਝਦਾ ਕੋਈ ਸੱਚਾ ਸਿੱਖ ਗੁਰੂ ਘਰ ਦੇ ਅੰਦਰ ਉਸ ਵਿਅਕਤੀ ਦੇ ਉੱਤੇ ਇਸ ਕਿਸਮ ਦੀ ਘਟੀਆ ਹਰਕਤ ਕਰੇ ਜਿਹੜਾ ਆਪਣੀ ਤਨਖਾਹ ਦੇ ਤਹਿਤ ਗੁਰੂ ਘਰ ਦੀ ਸੇਵਾ 'ਚ ਲੱਗਿਆ ਹੋਵੇ। ਵਾਹਿਗੁਰੂ ਦੀ ਸਾਡੇ ਤੇ ਮਿਹਰ ਬਣੀ ਰਹੀ, ਨਾ ਸੁਖਬੀਰ ਬਾਦਲ ਤੇ, ਨਾ ਉਹਨਾਂ ਦੇ ਨਾਲ ਸਾਥੀਆਂ ਤੇ, ਚਾਹੇ ਸਿਕਿਉਰਿਟੀ ਪਰਸਨਲ ਸੀਗੇ ਚਾਹੇ ਸ਼ਰਧਾਲੂ ਉੱਥੇ ਸਾਰੇ ਆਏ ਸੀਗੇ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਵਾਹਿਗੁਰੂ ਦੀ ਮਿਹਰ ਹੈ ਸਾਡੇ ਤੇ। ਉੱਥੇ ਹੀ ਮੈਂ ਸਮਝਦਾ ਵੀ ਸਿਕਿਉਰਿਟੀ ਅਫਸਰ ਜਿਹੜੇ ਸੁਖਬੀਰ ਉਹਨਾਂ ਦੇ ਨਾਲ ਖੜੇ ਸੀਗੇ, ਜਸਵੀਰ ਸਿੰਘ, ਉਹਨਾਂ ਦੀ ਬਹਾਦਰੀ ਤੇ ਉਹਨਾਂ ਨੇ ਜਿਸ ਤਰ੍ਹਾਂ ਫੁਰਤੀ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਉਸ ਹਮਲਾ ਹਮਲਾਵਰ ਦੇ ਉੱਤੇ ਜਿਸ ਤਰ੍ਹਾਂ ਉਹਨੂੰ ਕਾਬੂ ਪਾਇਆ, ਉਹ ਬਹੁਤ ਹੀ ਸ਼ਲਾਘਾਯੋਗ ਉਹਨਾਂ ਦਾ ਕਦਮ ਹੈ ਤੇ ਉਹਨਾਂ ਦੀ ਸ਼ਲਾਘਾ ਸਾਰਿਆਂ ਨੂੰ ਕਰਨੀ ਬਣਦੀ ਹੈ। ਪਰ ਉਹਨਾਂ ਦੀ ਬਹਾਦਰੀ ਇਸ ਗੱਲ ਤੇ ਪਰਦਾ ਨਹੀਂ ਪਾ ਸਕਦੀ ਕਿ ਜੋ ਹਾਲਾਤ ਪੰਜਾਬ 'ਚ ਬਣੇ ਹੋਏ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਗੈਂਗਸਟਰਜ਼, ਮਾਫੀਆ ਤੇ ਅੱਤਵਾਦੀ ਤਾਕਤਾਂ ਨੇ ਪੰਜਾਬ ਦੇ ਅੰਦਰ ਪਿਛਲੇ ਢਾਈ ਸਾਲਾਂ 'ਚ ਸਿਰ ਚੱਕਿਆ, ਉਹ ਸਾਰਿਆਂ ਵਾਸਤੇ ਚਿੰਤਾ ਦੀ ਗੱਲ ਹੋਣੀ ਚਾਹੀਦੀ ਹੈ। ਇਹ ਜਿਹੇ ਮਾਹੌਲ ਦੇ ਅੰਦਰ ਜਦੋਂ ਇਸ ਮਸਲੇ ਦੀ ਗੰਭੀਰਤਾ ਨਾਲ ਘੋਖ ਹੋਣ ਬਣਦੀ ਹੈ, ਸਾਰੇ ਦੇਖ ਕੇ ਵੀ ਕਿਹੜੀ ਤਾਕਤਾਂ ਇਹਦੇ ਮਗਰ ਹੈ, ਉਸ ਤੋਂ ਪਹਿਲਾਂ ਆਪਣੀ ਰਾਜਨੀਤਿਕ ਖੁੰਦਕਾਂ ਕੱਢਣ ਵਾਸਤੇ ਕਿਸੇ ਇੱਕ ਲੀਡਰ ਦੇ ਉੱਤੇ, ਚਾਹੇ ਕਾਂਗਰਸ ਨੂੰ ਸੰਬੰਧ ਰੱਖਦਾ ਹੈ ਕਿਸੇ, ਚਾਹੇ ਸਾਡੇ ਆਪੋਜੀਸ਼ਨ 'ਚ ਸੰਬੰਧ ਰੱਖਦਾ ਹੈ, ਕਿਸੇ ਦੇ ਉੱਤੇ ਇਸ ਕਿਸਮ ਦੇ ਇਲਜ਼ਾਮ ਲਾਣੇ ਕਿ ਆ ਜਿਹੜਾ ਹਮਲਾਵਰ ਸੀਗਾ ਉਹਨਾਂ ਦੇ ਹਲਕੇ ਤੋਂ ਸੀਗਾ ਜਾਂ ਉਸ ਲੀਡਰ ਦੇ ਪੁਰਾਣੇ ਕਿਸੇ ਗੈਂਗਸਟਰ ਦੇ ਨਾਲ ਸੰਬੰਧ ਰਹੇ ਹੈ, ਉਸ ਕਿਸਮ ਦੇ ਇਲਜ਼ਾਮ ਉਹਨਾਂ ਤੇ ਲੱਗਦੇ ਰਹੇ ਹੈ। ਇਸ ਸਾਰੇ ਮਸਲੇ ਦੀ ਗੰਭੀਰਤਾ ਨੂੰ ਆਪਾਂ ਰੋਲੀਏ ਨਾ, ਕਿਉਂਕਿ ਆਹ ਅੰਦੇਸ਼ਾ ਸਾਰਿਆਂ ਨੂੰ ਸੀਗਾ ਵੀ ਜਿਸ ਤਰ੍ਹਾਂ ਅਕਾਲੀ ਦਲ ਖੇਰੂ ਖੇਰੂ ਹੁੰਦਾ ਜਾ ਰਿਹਾ ਹੈ, ਪਿਛਲੇ ਕੁਝ ਲੰਬੇ ਸਮੇਂ ਤੋਂ ਚੱਲਦਾ ਜੋ ਲੋਕ ਦੇਖ ਰਹੇ ਹੈ, ਅੰਦੇਸ਼ਾ ਸਾਰਿਆਂ ਨੂੰ ਸੀਗਾ ਵੀ ਇਸ ਕਿਸਮ ਦੀਆਂ ਕੱਟੜਵਾਦੀ ਤਾਕਤਾਂ ਸਿਰ ਚੱਕਣਗੀਆਂ ਦੇਰ ਸਵੇਰ, ਪਰ ਇੰਨਾ ਛੇਤੀ ਆ ਰੂਪ ਪੰਜਾਬ ਦੀ ਲਾਅ ਐਂਡ ਆਰਡਰ ਦੇ ਕੰਗਾਲੀ ਦਾ ਸਾਹਮਣੇ ਆਊਗਾ, ਇਹ ਕਿਸੇ ਨੂੰ ਇਸ ਗੱਲ ਦਾ ਅੰਦੇਸ਼ਾ ਨਹੀਂ ਸੀਗਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ, ਇਹਦੀ ਇੱਕ ਜਾਂਚ ਤੋਂ ਪਹਿਲਾਂ ਕਿਸੇ ਨਤੀਜੇ ਤੇ ਪਹੁੰਚਣਾ ਕੋਈ ਜ਼ਿਆਦਾ ਨਾ ਤਾਂ ਪੋਲੀਟੀਕਲੀ ਮੈਂ ਸਮਝਦਾ ਇੱਕ ਬਹੁਤ ਹੀ ਘਟੀਆ ਸੋਚ ਹੈ ਵੀ ਆਪਣੀ ਰਾਜਨੀ ਰਾਜਨੀਤਿਕ ਖੁੰਦਕਾਂ ਕੱਢਣ ਵਾਸਤੇ ਇਲਜ਼ਾਮ ਫਰੋਸ਼ੀ ਕੀਤੀ ਜਾਵੇ, ਤੇ ਦੂਜੇ ਪਾਸੇ ਮਸਲੇ ਦੀ ਗੰਭੀਰਤਾ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਹ ਜਿਹੜਾ ਹਮਲਾਵਰ ਹੈ, ਜਿਹੜੀ ਰਿਪੋਰਟਸ ਆ ਰਹੀਆਂ ਉਹਦੇ ਹਿਸਾਬ ਨਾਲ ਆ ਉਸੇ ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਹਿੱਸਾ ਉਹਨਾਂ ਦਾ ਸਮਰਥਕ ਰਿਹਾ ਹੈ, ਜਿਸ ਉਸ ਕੇ ਐਲ ਐਫ ਜਿਹੜੀ ਖਾਲਿਸਤਾਨੀ ਲਿਬਰੇਸ਼ਨ ਫੋਰਸ ਦੇ ਇੱਕ ਸਮਰਥਕ ਦੇ ਘਰੇ, ਯਾਦ ਕਰੋ, ਕੇਜਰੀਵਾਲ ਸਾਹਿਬ ਖੁਦ ਦੋ ਹਜ਼ਾਰ ਸਤਾਰਾਂ 'ਚ ਉਹਦੇ ਘਰੇ, ਉਸ ਆਰਗੇਨਾਈਜੇਸ਼ਨ ਦੇ ਇੱਕ ਮੁਖੀਆ ਦੇ ਘਰੇ ਜਾ ਕੇ ਰੁਕੇ ਸੀਗੇ ਤੇ ਪੰਜਾਬ ਦੇ ਲੋਕਾਂ ਦੀ ਅੱਖਾਂ ਉਸ ਟਾਈਮ ਖੁੱਲ ਗਈਆਂ ਸੀ ਤੇ ਪੰਜਾਬ ਇਸ ਭਾਣੇ ਤੋਂ ਬਚ ਗਿਆ ਸੀਗਾ। ਇਸ ਕਰਕੇ ਮੇਰਾ ਸਾਰਿਆਂ ਨੂੰ ਬੇਨਤੀ ਹੈ, ਇਸ ਪੰਜਾਬ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਇਕੱਠੇ ਹੋ ਕੇ ਇਹਦੀ ਇੱਕ ਜਾਂਚ ਹੋਏ, ਨਿਰਪੱਖ ਜਾਂਚ ਹੋਏ, ਤਾਂ ਕਿ ਕਿਹੜੀਆਂ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਇਸ ਕਿਸਮ ਦੇ ਕੱਟੜ ਤਾਕਤਾਂ ਨੂੰ ਦੇ ਰਹੀਆਂ, ਹੌਸਲਾ ਅਫਜ਼ਾਈ ਕਰ ਰਹੀ ਹੈ, ਉਹਨਾਂ ਦਾ ਚਿਹਰਾ ਬੇਨਕਾਬ ਹੋਏ। ਨਲਾਇਕੀ ਸਰਕਾਰ ਦੀ ਹੈਗੀ, ਪਿਛਲੇ ਢਾਈ ਸਾਲਾਂ ਤੋਂ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ, ਪਰ ਅੱਜ ਜਿਹੜੀ ਆ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ, ਪਰ ਇਹਨੇ ਮੈਂ ਸਮਝਦਾ ਪੰਜਾਬ ਸਰਕਾਰ ਦੇ ਤੇ ਸਿਕਿਉਰਿਟੀ ਏਜੰਸੀਜ਼ ਦੀਆਂ ਅੱਖਾਂ ਖੋਲ ਦੇਣੀਆਂ ਚਾਹੀਦੀਆਂ। ਤੇ ਆਓ ਮਿਲ ਕੇ ਸਾਰੇ ਆਪਾਂ ਵਾਹਿਗੁਰੂ ਦਾ ਧੰਨਵਾਦ ਵੀ ਕਰੀਏ ਵੀ ਉਹਨਾਂ ਦੀ ਮਿਹਰ ਕਰਕੇ ਕੋਈ ਜਾਨ ਮਾਲ ਦਾ ਨੁਕਸਾਨ ਕਿਸੇ ਨੂੰ ਨਹੀਂ ਹੋਇਆ।